ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੋਂ ਕੋਈ ਵੀਹ ਪੱਚੀ ਕਿਲੋਮੀਟਰ ਦੂਰ ਕਿਸੇ ਪਿੰਡ ਦੇ ਵਿੱਚ ਜਾਤੀ ਕੰਮ ਦੇ ਵਿੱਚ ਆਇਆ ਹੋਇਆ ਸੀ ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇੱਥੋਂ ਵੀਹ ਜਾਂ ਪੱਚੀ ਕਿਲੋਮੀਟਰ ਤੇ ਅੜੀਸਰ ਗੁਰਦੁਆਰਾ ਹੈ, ਜਿੱਥੋਂ ਕਿ ਜ਼ਿਆਦਾ ਇਹ ਸੁਣਿਆ ਜਾਂਦਾ ਸੀ ਕਿ ਲੋਕ ਬਾਹਰ ਕੈਨੇਡਾ ਨੂੰ, ਅਮਰੀਕਾ ਨੂੰ ਵੀਜ਼ੇ ਜਾਂ ਆਸਟ੍ਰੇਲੀਆ ਨੂੰ ਵੀਜ਼ਿਆਂ ਵਾਸਤੇ ਅਪਲਾਈ ਕਰਨ ਨੂੰ ਇੱਥੇ ਵੀ ਜਿਹੜੀਆਂ ਉਹ ਮੰਨਤਾਂ ਮੰਨਦੇ ਨੇ। ਤੇ ਮੈਂ ਸੋਚਿਆ ਕਿਉਂ ਨਹੀਂ ਇਸ ਜਗ੍ਹਾ ਨੂੰ ਦੇਖਿਆ ਜਾਵੇ, ਦਰਸ਼ਨ ਕੀਤੇ ਜਾਣ ਤੇ ਜਿੱਥੇ ਵੀ ਸਾਡੇ ਗੁਰੂਆਂ ਨੇ ਪੈ- ਪੈਰ ਛੋਹ ਧਰਤੀ ਹੈ, ਉੱਥੇ ਜਾਣਾ ਵੀ ਸਾਡਾ ਇੱਕ ਗੁਰਸਿੱਖ ਦਾ ਫਰਜ਼ ਬਣਦਾ ਹੈ। ਜਦੋਂ ਮੈਂ ਇੱਥੇ ਆਇਆ, ਮੈਂ ਕਿਉਂਕਿ ਪਹਿਲੀ ਦਫਾ ਆਇਆ, ਤੇ ਇਹ ਮੈਂ ਜਿਹੜਾ ਇੱਥੋਂ ਦਾ ਇਤਿਹਾਸ ਹੈ ਉਹ ਜਿਵੇਂ ਕਿ ਬੋਰਡ ਤੇ ਲੱਗਾ, ਮੈਂ ਸੇਮ ਪੜ੍ਹ ਕੇ ਤੁਹਾਨੂੰ ਸਾਰਾ ਦੱਸਣਾ ਹੈ ਕਿ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਜਿਵੇਂ ਕਿ ਆਪਾਂ ਅਰਦਾਸ ਦੇ ਵਿੱਚ ਸਾਰੇ ਰੋਜ਼ ਸਰਵਣ ਕਰਦੇ ਹਾਂ। ਤੇ ਇਹਦਾ ਜੋ ਇਤਿਹਾਸ ਹੈ ਕਿ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਤੀ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆ, ਸੇਖਾ ਤੇ ਕਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਪਿੰਡ ਹੰਡਿਆਇਆ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਉਪਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰੂਸਰ ਸਾਹਿਬ ਆਏ। ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌਲਾ ਵੱਲ ਨੂੰ ਚੱਲ ਪਏ। ਜਦੋਂ ਗੁਰੂ ਸਾਹਿਬ ਪਿੰਡ ਹੰਡਿਆਇਆ ਤੇ ਧੌਲਾ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਵੱਲ ਨਹੀਂ ਸੀ ਜਾ ਰਿਹਾ। ਜਦ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਕੀ ਕਾਰਨ ਹੈ, ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਅੱਗੇ ਤਮਾਕੂ ਦਾ ਖੇਤ ਹੈ, ਤਮਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ। ਤੇ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਜਿਨ੍ਹਾਂ ਦੇ ਗੁਰਮਤਿ ਅਨੁਸਾਰ, ਆ ਸਮਝਣ ਵਾਲੀ ਗੱਲ ਹੈ, ਗੁਰਮਤਿ ਅਨੁ- ਅਨੁਸਾਰ, ਕਿਉਂਕਿ ਬਾਅਦ ਦੇ ਵਿੱਚ ਮੈਂ ਤੁਹਾਨੂੰ ਇੱਥੋਂ ਦਾ ਹੀ ਇੱਕ ਪੱਤਰਕਾਰ ਹੈ, ਉਹਦੇ ਸ਼ਬਦ ਵੀ ਤੁਹਾਨੂੰ ਵਿੱਚ ਮੈਂ ਦੱਸੂਗਾ ਆਖਰ ਤੇ ਇਸ ਵੀਡੀਓ ਦੇ ਵਿੱਚ।
ਤੇ ਇਹ ਲੋਕ ਕਿਸੇ ਵੀ ਸਮੇਂ ਸ਼ਰਧਾਲੂ ਬਣਨਗੇ ਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਤ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਤਿੰਨਾਂ ਦੇ ਗੁਰਮਤਿ ਅਨੁਸਾਰ ਕਾਰਜ ਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਪਿੱਛੇ ਬਿਲਡਿੰਗ ਬਣ ਰਹੀ ਹੈ, ਸਾਈਡਾਂ ਤੇ ਬਿਲਡਿੰਗ ਬਣ ਰਹੀ ਹੈ। ਤਿੰਨਾਂ ਦੇ ਗੁਰਮਤਿ ਅਨੁਸਾਰ ਕਾਰਜ ਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਆਪਣੇ ਨਾਲ ਸੰਗਤਾਂ ਸਮੇਤ ਪਿੰਡ ਸੋਹੀਵਾਲ ਵੱਲ ਨੂੰ ਚਲੇ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹੀਆਣਾ ਸਾਹਿਬ ਸਥਿਤ ਹੈ। ਤੇ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਜੀ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਨੇ ਆਪਣੇ ਕਰਮ ਕਮਲਾਂ ਨਾਲ ਚੌਵੀ ਦਸੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਇਹ ਹੈ ਅਸਲ ਇਤਿਹਾਸ ਜੋ ਹੈ। ਜੋ ਮੇਰਾ ਇੱਥੇ ਆਉਣ ਦਾ ਕਾਰਨ ਹੈ ਕਿ ਮੈਂ ਬਹੁਤ ਸੁਣਿਆ, ਮੇਰਾ ਕੋਈ ਵੀਜ਼ੇ ਦਾ ਕੋਈ ਚੱਕਰ ਨਹੀਂ, ਕਿਉਂਕਿ ਮੈਂ ਤਾਂ ਉੱਨੀ ਸੌ ਛਿਹੱਤਰ ਦਾ ਇਮੀਗ੍ਰੈਂਟ ਹੋਇਆ, ਮੇਰੀ ਤਾਂ ਤੀਜੀ ਪੁਸ਼ਤ ਬਾਹਰ ਹੀ ਹੈ। ਕੋਈ ਕੈਨੇਡਾ 'ਚ ਵਸ ਰਿਹਾ, ਕੋਈ ਇੰਗਲੈਂਡ 'ਚ ਵਸ ਰਿਹਾ, ਕੋਈ ਕਿਤੇ ਕਿਤੇ। ਮੈਂ ਸਿਰਫ ਇੱਥੇ ਆਇਆ ਕਿ ਮੈਂ ਇਹ ਸੁਣਿਆ ਸੀ ਕਿ ਇੱਥੇ ਜਿਹੜੇ ਲੋਕ ਜ਼ਿਆਦੇ ਹੈ ਉਹ ਵੀਜ਼ੇ ਦੀ ਖਾਤਰ ਆਉਂਦੇ ਆ, ਵੀ ਸਾਡਾ ਇਹ ਕੰਮ ਅੜਿਆ। ਪਰ ਮੇਰਾ ਕਹਿਣ ਦਾ ਭਾਵ ਆ ਗੁਰ ਜੋ ਉੱਥੇ ਲਿਖਿਆ ਗੁਰਮਤਿ ਅਨੁਸਾਰ। ਕਈ ਵਾਰੀ ਅਸੀਂ ਆਪਦੇ ਮਨਮਤ ਦੇ ਨਾਲ ਚੱਲਦੇ ਹਾਂ, ਕਿਉਂਕਿ ਜਿਹੜੀ ਮੱਤ ਆ ਉਹ ਚਾਰ ਕਿਸਮ ਦੀ ਹੁੰਦੀ ਹੈ। ਇੱਕ ਹੁੰਦੀ ਹੈ ਦੁਰਮਤ, ਜਿਹੜੀ ਕਿ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਅਕਾਲ ਪੁਰਖ ਨੇ ਕਿਸੇ ਨੂੰ ਬਖਸ਼ੀ ਨਹੀਂ ਹੁੰਦੀ, ਜਿਹਨੂੰ ਉਹਨੂੰ ਦੁਰਮਤ ਕਿਹਾ ਜਾਂਦਾ। ਇੱਕ ਹੁੰਦੀ ਹੈ ਮਨਮਤ, ਜਿਹੜਾ ਬੰਦਾ ਗੁਰੂ ਨੂੰ ਛੱਡ ਕੇ ਆਪਦੀ ਮਨ ਦੀ ਮੱਤ ਦੇ ਅਨੁਸਾਰ ਚੱਲਦਾ। ਤੀਜੀ ਹੁੰਦੀ ਹੈ ਅਣਮਤ, ਜਿਹਨੂੰ ਆਪਾਂ ਲਾਈ ਲੱਗ ਕਹਿ ਦਿੰਦੇ ਹਾਂ। ਤੇ ਚੌਥੀ ਹੁੰਦੀ ਹੈ ਗੁਰਮਤਿ, ਜਿਹੜੇ ਲੋਕ ਗੁਰੂ ਦੀ ਮੱਤ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਕਹਿ ਰਹੇ ਨੇ, ਜੋ ਸਾਨੂੰ ਸਮਝਾ ਰਹੇ ਨੇ, ਜਿਹੜੇ ਉਹਦੇ ਉੱਤੇ ਵਿਚਾਰ ਕਰਦੇ ਆ, ਉਹਦੇ ਅਨੁਸਾਰ ਚੱਲਦੇ ਨੇ। ਆਓ ਤੇ ਮੈਂ ਤੁਹਾਨੂੰ ਉਹ ਸ਼ਬਦ ਨਾਲ ਸਾਂਝੇ ਕਰਦਾ। ਇਹ ਜੋ ਸ਼ਬਦ ਮੈਂ ਕਹਿ ਰਿਹਾ, ਇੱਥੋਂ ਦਾ ਹੀ ਪੱਤਰਕਾਰ ਹੈ ਗੁਰਸੇਵ ਸਿੰਘ ਧੌਲਾ, ਜਿਨ੍ਹਾਂ ਦੇ ਸ਼ਬਦ ਨੇ ਹੂ ਹੂ ਤੁਹਾਨੂੰ ਮੈਂ ਉਹੀ ਪੜ੍ਹ ਕੇ ਸੁਣਾਉਂਦਾ ਹਾਂ, ਜਿਹੜੇ ਕਿ ਮੇਰਾ ਵੀ ਬਿਲਕੁਲ ਇਹੀ ਵਿਚਾਰ ਨੇ। ਸਿੱਖ ਉਹ ਹੈ ਜਿਹੜਾ ਗੁਰੂ ਦੇ ਦੱਸੇ ਸਿਧਾਂਤ 'ਤੇ ਚੱਲੇ, ਤੇ ਜਿਹੜਾ ਗੁਰੂ ਸਿਧਾਂਤ ਤੋਂ ਉਲਟ ਚੱਲੇ ਉਸ ਨੂੰ ਮਨਮਤੀ ਸਿੱਖ ਆਖਦੇ ਹਨ, ਜਿਵੇਂ ਕਿ ਪਹਿਲਾਂ ਮੈਂ ਬਿਆਨ ਕਰ ਚੁੱਕਿਆ ਹਾਂ। ਗੁਰਦੁਆਰਾ ਅੜੀ ਸਾਹਿਬ ਵਿੱਚ ਇਕੱਠ ਸਿੱਖ ਸੰਗਤਾਂ ਦਾ ਨਹੀਂ, ਸਗੋਂ ਮਨਮਤੀ ਸਿੱਖਾਂ ਦਾ ਹੁੰਦਾ ਸੀ। ਭਾਵ ਪਹਿਲਾਂ ਜ਼ਿਆਦਾ ਜਿਹੜਾ ਇਕੱਠ ਹੈ, ਵੈਸੇ ਤਾਂ ਇੱਥੇ ਸਾਰੇ ਹੀ ਆਉਂਦੇ ਆ ਗੁਰਸਿੱਖ ਮੱਥਾ ਟੇਕਣ, ਕਿਉਂਕਿ ਸਾਡੇ ਨੌਵੇਂ ਪਾਤਸ਼ਾਹ ਜੀ ਦੀ ਇਹ ਚਰਨ ਛੋਹ ਧਰਤੀ ਹੈ। ਪਰ ਉਹ ਪੱਤਰਕਾਰ ਕਹਿੰਦਾ ਵੀ ਜਿਹੜਾ ਉਹ ਇਕੱਠ ਹੁੰਦਾ ਸੀ ਮਨਮੱਤਾਂ ਦਾ, ਜਿਹੜੇ ਆਹ ਕੈਨੇਡਾ ਵਾਲੇ ਵੀਜ਼ੇ, ਉਹਨਾਂ ਦਾ ਕਹਿਣ ਦਾ ਭਾਵ ਕੋਈ ਕੈਨੇਡਾ ਦੇ ਵੀਜ਼ੇ ਵਾਸਤੇ, ਕੋਈ ਅਮਰੀਕਾ ਦੇ ਵੀਜ਼ੇ ਵਾਸਤੇ, ਕੋਈ ਹੋਰ ਕੰਟਰੀਆਂ ਦੇ, ਬਾਹਰਲੀਆਂ ਕੰਟਰੀਆਂ ਦੇ ਵੀਜ਼ੇ ਵਾਸਤੇ।
ਤੇ ਸਿੱਖਾਂ ਦਾ ਹੁੰਦਾ ਸੀ। ਇੱਥੇ ਆਉਣ ਵਾਲੇ ਸਿੱਖ ਗੁਰੂ ਨਾਨਕ ਨਾਲ ਸੰਸਾਰ ਸੰਸਾਰਕ ਵਪਾਰ ਦਾ ਅਹਿਮਨਾਮਾ ਕਰਨ ਆਉਂਦੇ ਸੀ, ਜਦ ਕਿ ਧਰਮ ਰੂਹਾਨੀ ਹੁੰਦਾ ਹੈ। ਜਿਹੜਾ ਧਰਮ ਹੈ ਉਹਦਾ ਤੁਹਾਡੀ ਰੂਹ ਨਾਲ ਸੰਬੰਧ ਹੈ, ਨਾ ਕਿ ਸੰਸਾਰੀ ਕੰਮਾਂ ਨਾਲ। ਹੁਣ ਜਦੋਂ ਨੌਜਵਾਨਾਂ ਵਿੱਚ ਵਿਦੇਸ਼ਾਂ 'ਚ ਜਾਣ ਵਾਲੀ ਲਹਿਰ ਨੂੰ ਰੋਕ ਲੱਗੀ ਹੈ ਤਾਂ ਸੰਸਕ੍ਰਿਤ ਬਿਰਤੀ ਵਾਲੇ ਲੋਕਾਂ ਨੇ ਗੁਰੂ ਘਰ ਆਉਣਾ ਵੀ ਬੰਦ ਕਰ ਦਿੱਤਾ ਹੈ, ਭਾਵ ਇੱਥੇ ਅੜੀਸਰ ਸਾਹਿਬ। ਗੁਰਸਿੱਖ ਪਹਿਲਾਂ ਵੀ ਅੜੀਸਰ ਪਹਿਲਾਂ ਵੀ ਅੜੀਸਰ ਸਾਹਿਬ ਜਾਂਦੇ ਸੀ, ਹੁਣ ਵੀ ਜਾਣਗੇ। ਜਿਹੜੇ ਸਹੀ ਗੁਰਸਿੱਖ ਆ, ਜਿਹੜੇ ਸਿੱਖੀ ਦੇ ਚੱਲਣ ਜਾਣੀ ਕਿ ਗੁਰਮਤਿ ਅਨੁਸਾਰ ਜਿਹੜੇ ਨੇ, ਜਿਹੜੀ ਭੀੜ ਘਟੀ ਹੈ ਉਹ ਦੁਨਿਆਵੀ ਲੋਕਾਂ ਦੀ ਘਟੀ ਹੈ, ਭਾਵ ਮਨਮਤਾਂ ਦੀ। ਨੌਜਵਾਨਾਂ ਵੱਲੋਂ ਵਿਦੇਸ਼ ਜਾਣ ਦਾ ਰੁਝਾਨ ਘੱਟ ਜਾਣ ਤੋਂ ਬਾਅਦ ਇਸ ਗੁਰੂ ਘਰ ਵਿੱਚ ਮਨਮਤੀ ਸਿੱਖਾਂ ਦੀਆਂ ਵਹੀਰਾਂ ਕਾਇਮ ਰੱਖਣ ਲਈ ਕਈ ਯਤਨ ਕੀਤੇ ਗਏ। ਆਖਿਆ ਗਿਆ ਕਿ ਜਿਨ੍ਹਾਂ ਦਾ ਵਿਆਹ ਨਹੀਂ ਹੁੰਦਾ ਉਹਨਾਂ ਦਾ ਅੜਿਆ ਗੱਡਾ ਇੱਥੇ ਨਿਕਲ ਜਾਂਦਾ ਹੈ, ਜਿਨ੍ਹਾਂ ਦੀ ਨਿਗਾਹ ਘੱਟ ਹੈ ਉਹਨਾਂ ਦੀ ਨਿਗਾਹ ਇੱਥੇ ਮੱਥੇ ਟੇਕਣ ਨਾਲ ਵੱਧ ਜਾਂਦੀ ਹੈ। ਇਸ ਤੋਂ ਇਲਾਵਾ ਅਰਦਾਸ ਕਰਨ ਵੇਲੇ ਪੈਸੇ ਲਏ ਜਾਂਦੇ ਹਨ ਤੇ ਸੁਖਣਾ ਦੇ ਅਖੰਡ ਪਾਠਾਂ ਦੀਆਂ ਲੜੀਆਂ ਚਲਾਈਆਂ ਗਈਆਂ। ਪਰ ਅਖੀਰ ਸੱਚ ਦੀ ਜਿੱਤ ਹੋਣ ਲੱਗੀ ਹੈ। ਕੂੜ ਨਖੁੱਟੇ ਨਾਨਕਾ ਓਲਕ ਸੱਚ ਰਹੀ। ਭਾਵ ਇਸ ਪੱਤਰਕਾਰ ਦਾ ਕਹਿਣ ਦਾ ਹੈ ਕਿ ਜਿਹੜੀ ਜਿਹੜੇ ਅਸੀਂ ਲੋਕ ਹੈ, ਸੰਸਾਰੀ ਲੋਕ ਹੈ, ਬਹੁਤ ਛੇਤੀ ਅਸੀਂ ਗੁਰਮਤਿ ਦਾ ਸਿਧਾਂਤ ਜਿਹੜਾ ਉਹ ਛੱਡ ਕੇ ਮਨਮਤ ਦਾ ਸਿਧਾਂਤ ਜਿਹੜਾ ਉਹ ਕਰ ਜਾਂਦੇ। ਇਸੇ ਕਰਕੇ ਭਗਤ ਕਬੀਰ ਜੀ ਦਾ ਸ਼ਬਦ ਹੈ ਕਿ ਲੋਗਨ ਜਾਣੇ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਜਿਹੜੀ ਗੁਰਬਾਣੀ ਹੈ ਇਹ ਕੋਈ ਗੀਤ ਨਹੀਂ ਹੈਗੇ, ਭਾਵ ਤੁਸੀਂ ਪੜ੍ਹ ਲਿਆ, ਸੁਣ ਲਿਆ, ਇੱਥੋਂ ਤੱਕ ਸੀਮਤ ਨਹੀਂ। ਸਾਨੂੰ ਗੁਰਬਾਣੀ ਵਿਚਾਰ ਕਰਨੀ ਚਾਹੀਦੀ ਹੈ, ਉਸ ਤੋਂ ਬਾਅਦ ਸਾਨੂੰ ਅਮਲ ਦੇ ਵਿੱਚ ਵੀ ਲਿਆਉਣੀ ਚਾਹੀਦੀ ਹੈ, ਤਾਂ ਹੀ ਸਾਡੀ ਪੂਰਨ ਗਤੀ ਜਿਉਂਦਿਆਂ ਜੀ ਹੋ ਸਕਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਨਹੀਂ ਤਾਂ ਅਸੀਂ ਜੇ ਮਨਮਤ ਹੀ ਰਵਾਂਗੇ ਤੇ ਗੁਰਮਤਿ ਤੋਂ ਦੂਰ ਰਵਾਂਗੇ ਤਾਂ ਸਮਾਂ ਹੋਰ ਵੀ ਅਸੀਂ ਗੁਰੂ ਤੋਂ ਦੂਰ ਕਰਦੇ ਹੁੰਦੇ ਜਾਵਾਂਗੇ। ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੂਗੀ। ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ YouTube ਨੂੰ ਵੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।